ਅੱਗੇ ਭੁਪਿੰਦਰ ਸਿੰਘ ਬਾਦਸ਼ਾਹਪੁਰ BKU ਕਾਦੀਆਂ ਪਹੁੰਚ ਜਾਣ ਜੀ। ਇੱਕ ਪ੍ਰਸ਼ਾਸਨ ਨੂੰ ਬੇਨਤੀ ਆ, ਇਹਨੂੰ ਲੰਘ ਜਾਣ ਦਿਓ, ਲੰਘ ਜਾਣ ਦਿਓ ਜੀ, ਮਰੀਜ਼ ਆ ਵਿਚਾਰਾ, ਇਹਨਾਂ ਨੂੰ ਲੁਧਿਆਣਾ ਲੈ ਕੇ ਜਾਣਾ ਬਠਿੰਡੇ ਨੂੰ, ਲੰਘ ਜਾਣ ਦਿਓ ਜੀ, ਮਰੀਜ਼ ਆ, ਐਮਰਜੈਂਸੀ, ਕੋਈ ਗੱਲ ਨਹੀਂ, ਥੋੜਾ ਜਿਹਾ ਉੱਥੋਂ ਸਾਈਡ ਦੇ ਦਿਓ। ਧੰਨਵਾਦ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਵੱਖ-ਵੱਖ ਯੂਨੀਅਨਾਂ ਤੋਂ ਇਕੱਠੇ ਹੋਏ ਸਾਰੇ ਆਗੂ ਸਾਹਿਬਾਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰੋ ਆਪਾਂ ਨੂੰ ਪਤਾ ਵੀ ਆਪਾਂ ਇੱਥੇ ਇਕੱਠੇ ਹੋਏ ਆ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ, ਤਾਂ ਜੋ ਆਪਾਂ ਨੂੰ ਵੀ ਪਤਾ ਇੱਥੇ ਇਕੱਠੇ ਤਾਂ ਹੋਣਾ ਪਿਆ ਕਿਉਂਕਿ ਆਪਾਂ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਨਹੀਂ ਹੈਗੇ। ਤੇ ਇਸ ਕਰਕੇ ਸਰਕਾਰ ਨੇ ਜੋ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਤੇ ਉਹ ਵਾਅਦਿਆਂ ਤੋਂ ਪੂਰੀ ਤਰ੍ਹਾਂ ਮੁੱਕਰ ਚੁੱਕੀ ਆ। ਤੇ ਤਾਂ ਹੀ ਆਪਾਂ ਵੱਖ-ਵੱਖ ਯੂਨੀਅਨਾਂ ਤੋਂ ਕਰਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਤੇ ਇੱਥੇ ਇਕੱਠੇ ਹੋਏ ਆ ਤੇ ਉਹਨੂੰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਪੰਜਾਬ ਦੇ ਵਿੱਚ 23 ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ ਗਿਆ। ਤੇ ਦੂਜੀ ਗੱਲ ਵੀਰੋ, ਮੈਂ ਇਹ ਦੱਸਣਾ ਚਾਹੁੰਦਾ ਕਿ ਆਪਾਂ ਜਿਵੇਂ ਆਹ ਸੋਸ਼ਲ ਮੀਡੀਆ ਦੇ ਉੱਤੇ ਹੁਣ ਬਾਹਲਾ ਪ੍ਰਚਾਰ ਜਿਹਾ ਚੱਲ ਰਿਹਾ ਵੀ ਉਹ ਯੂਨੀਅਨਾਂ ਬਾਗੀਆਂ ਜੀ, ਇਹ ਕਿਉਂ ਨਹੀਂ ਗਏ, ਕਿਉਂ ਆਪਣੇ ਵਿੱਚ ਫੁੱਟ ਪਾਈ ਜਾ ਰਹੀ ਆ। ਫੁੱਟ ਪਾਉਣ ਦੇ ਵਾਲੇ ਲੋਕ ਕੋਈ ਆਪਣੇ ਨਹੀਂ ਹੈਗੇ, ਇਹ ਸਰਕਾਰਾਂ ਦੇ IT cell ਨੇ। ਸੋ ਇਸ ਕੰਨੀ ਬਾਹਲਾ ਧਿਆਨ ਨਾ ਦਿਆ ਕਰੋ। ਤੇ ਸਰਕਾਰ ਨੂੰ ਵੀ ਅਸੀਂ ਦੱਸਣਾ ਚਾਹੁੰਦੇ ਆ ਕਿ ਸਰਕਾਰ ਐਂ ਨਾ ਸਮਝੇ ਵੀ ਪਤਾ ਨਹੀਂ ਉਹ ਉੱਥੇ ਬਾਗੇ, ਕਿਸਾਨਾਂ ਦੇ ਵਿੱਚ ਕੋਈ ਵਖਰੇਵੇਂ ਨੇ ਜਾਂ ਇਹਨਾਂ ਦੇ ਵਿੱਚ ਫਰਕ ਆ। ਕਿਸੇ ਕਿਸਾਨ ਦੇ ਜੇ ਚਾਰ ਪੁੱਤ ਨੇ, ਉਹ ਆਪਸ ਵਿੱਚ ਨਹੀਂ ਬੋਲਦੇ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਅੱਡੋ ਅੱਡ ਨੇ। ਜਦੋਂ ਉਹਨਾਂ ਤੇ ਕੋਈ ਆਫਤ ਆਉਂਦੀ ਆ ਕਿ ਨਾ ਭਾਈ ਭਾਈ ਇਕੱਠੇ ਹੋ ਹੀ ਜਾਂਦੇ ਹੁੰਦੇ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਉਮੀਦ ਕਰਦਾ ਵੀ ਸਾਰੀਆਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇਹ ਕਾਲ ਵੀ ਦਿੱਤੀ ਜਾਊਗੀ ਤੇ ਆਪਾਂ ਇਸੇ ਤਰ੍ਹਾਂ ਜੁੜੇ ਰਹੀਏ, ਇਕੱਠੇ ਹੋ ਕੇ ਲੜੀਏ, ਤਾਂ ਹੀ ਆਪਾਂ ਨੂੰ ਆਪਣੇ ਹੱਕ ਮੰਗੇ ਤੋਂ ਨਹੀਂ ਮਿਲਣੇ, ਆਪਾਂ ਨੂੰ ਆਪਣੇ ਹੱਕ ਖੋਹਣੇ ਪੈਣਗੇ। ਸਰਕਾਰਾਂ ਨਾਲ ਲੜ ਕੇ ਜੇ ਏਕਾ ਰੱਖਾਂਗੇ ਤਾਂ ਆਪਣੇ ਹੱਕ ਮਿਲਣ ਤੋਂ ਕੋਈ ਨਹੀਂ ਰੋਕ ਸਕਦਾ, ਨਾ ਰੋਕੇ ਨੇ। ਪਹਿਲਾਂ ਵੀ ਆਪਾਂ ਆਪਣੇ ਹੱਕ ਲੜ ਕੇ ਲਏ ਨੇ। ਇਸ ਕਰਕੇ ਬੇਨਤੀ ਆ ਵੀ ਯੂਨੀਅਨਾਂ ਜਾਂ ਜਥੇਬੰਦੀਆਂ ਸਾਰੀਆਂ ਹੀ ਚੰਗੀਆਂ ਨੇ। ਪਿੰਡਾਂ ਦੇ ਵਿੱਚ ਇੱਕ ਦੂਜੇ ਨਾਲ ਜਥੇਬੰਦੀਆਂ ਦੇ 100 ਵਖਰੇਵੇਂ ਹੋਣਗੇ, ਪਰ ਮੰਜ਼ਿਲ ਸਭ ਦੀ ਇੱਕੋ ਹੀ ਆ। ਇਸ ਕਰਕੇ ਜਾਬਤੇ 'ਚ ਰਹੋ ਤੇ ਏਕਾ ਬਣਾ ਕੇ ਰੱਖਿਆ ਕਰੋ। ਤੇ ਜਦੋਂ ਵੀ ਸੰਯੁਕਤ ਮੋਰਚੇ ਦੀ ਕੋਈ ਕਾਲ ਆਉਂਦੀ ਆ ਤੇ ਉਹਨੂੰ ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਪੂਰੀ ਕਰੀਏ, ਤਾਂ ਜੋ ਸਰਕਾਰਾਂ ਨੂੰ ਵੀ ਇਹ ਪਤਾ ਲੱਗ ਸਕੇ ਵੀ ਕਿਸਾਨ ਤੇ ਬਾਕੀ ਲੋਕ ਇੱਕ ਨੇ ਤੇ ਇਹਨਾਂ ਨੂੰ ਇਹਨਾਂ ਦੇ ਹੱਕ ਦੇਣੇ ਹੀ ਪੈਣਗੇ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਇਆਂ।